ਨੱਬੇ ਪਰਸੈਂਟ ਲੋਕ ਇਸ ਚੀਜ਼ ਦਾ ਨਾਮ ਨਹੀਂ ਜਾਣਦੇ, ਪਰ ਨੱਬੇ ਪਰਸੈਂਟ ਸਰੀਰ ਦੀਆਂ ਬਿਮਾਰੀਆਂ ਜੜ੍ਹ ਤੋਂ ਖਤਮ ਹੋ ਜਾਂਦੀਆਂ ਨੇ। ਜੇ ਤੁਹਾਨੂੰ ਮੈਂ ਕਹਾਂ ਇਹਦੇ ਨਾਲ ਤੁਹਾਡੀਆਂ ਹੱਡੀਆਂ ਸਟੀਲ ਵਾਂਗੂ ਮਜ਼ਬੂਤ ਹੋ ਜਾਣਗੀਆਂ, ਖੂਨ ਦੀ ਕਮੀ ਪੂਰੀ ਹੋ ਜੂਗੀ, ਜੋੜਾਂ ਦਾ ਦਰਦ ਜੜ੍ਹ ਤੋਂ ਖਤਮ ਹੋ ਜਾਊਗਾ ਤੇ ਬੱਚਿਆਂ ਦੀ ਹਾਈਟ ਵੱਧ ਜੂਗੀ। ਇਹ ਕੁਦਰਤ ਦਾ ਖਜ਼ਾਨਾ ਹਲੀਮ ਦੇ ਬੀਜ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਦੇ ਹੋ ਤਾਂ ਆਪਣੀ ਸਿਹਤ ਦੇ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ। ਇਹਦੇ ਤੁਹਾਨੂੰ ਮੈਂ ਦਸ ਬੈਨੀਫਿਟ ਦੱਸੂੰਗਾ ਜਿਹਦੇ ਨਾਲ ਤੁਹਾਡੇ ਸਰੀਰ ਦੀਆਂ ਅੱਧੀਆਂ ਬਿਮਾਰੀਆਂ ਖਤਮ ਹੋ ਜਾਣਗੀਆਂ ਤੇ ਦਵਾਈਆਂ ਤੇ ਜਿਹੜਾ ਖਰਚਾ ਹੁੰਦਾ ਉਹ ਵੀ ਨਹੀਂ ਹੋਊਗਾ। ਹਲੀਮ ਦੇ ਬੀਜ ਸਭ ਤੋਂ ਫਾਇਦੇਮੰਦ ਨੇ ਸਰੀਰ ਲਈ। ਜੇ ਤੁਹਾਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਆ ਤਾਂ ਤੁਸੀਂ ਕੀ ਕਰਨਾ, ਪਾਣੀ ਦੇ ਵਿੱਚ ਹਲੀਮ ਦੇ ਬੀਜ ਰਾਤ ਨੂੰ ਭਿਉਂ ਕੇ ਰੱਖ ਦੇਣੇ ਨੇ, ਸਵੇਰੇ ਖਾਲੀ ਪੇਟ ਇਹਨਾਂ ਦਾ ਸੇਵਨ ਕਰਨਾ, ਜਿਹਦੇ ਨਾਲ ਕਬਜ਼ ਦੀ ਪ੍ਰੋਬਲਮ ਆ ਜਿਹੜੀ ਉਹ ਜੜ੍ਹ ਤੋਂ ਖਤਮ ਹੋ ਜਾਊਗੀ, ਉਹ ਵੀ ਪੁਰਾਣੀ ਤੋਂ ਪੁਰਾਣੀ ਕਬਜ਼। ਜੇ ਮਸਲਾਂ ਦੀ ਕਮਜ਼ੋਰੀ ਆ, ਮਸਲਾਂ 'ਚ ਦਰਦ ਹੁੰਦਾ ਤਾਂ ਹਲੀਮ ਦੇ ਬੀਜ ਨੇ ਜਿਹੜੀ ਉਹਦੀ ਖੀਰ ਬਣਾ ਕੇ ਖਾਣੀ ਆ। ਸਭ ਤੋਂ ਪਹਿਲਾਂ ਤਾਂ ਜਿਹੜੇ ਹਲੀਮ ਦੇ ਬੀਜ ਨੇ ਇਹਦੇ ਲਈ ਤੁਹਾਡੇ ਸਰੀਰ ਨੂੰ ਬਹੁਤ ਫਾਇਦੇ ਫਾਇਦੇ ਨੇ। ਇਹ ਸਾਨੂੰ ਕਿਉਂ ਖਾਣੇ ਚਾਹੀਦੇ ਹਨ, ਚਲੋ ਜਾਣਦੇ ਹਾਂ। ਇਹਨਾਂ ਦੇ ਵਿੱਚ ਜਿਹੜੇ ਭਰਪੂਰ ਮਾਤਰਾ ਮਾਤਰਾ ਦੇ ਵਿੱਚ ਪੌਸ਼ਟਿਕ ਤੱਤ ਹੁੰਦੇ ਨੇ। ਇਹਦੇ ਵਿੱਚ ਹਲੀਮ ਦੇ ਬੀਜ ਦੇ ਵਿੱਚ iron, calcium, magnesium, phosphorus, potassium ਅਤੇ ਵਿਟਾਮਿਨ ਏ, ਸੀ ਤੇ ਈ ਨਾਲ ਭਰਪੂਰ ਹੁੰਦਾ। ਇਹ ਪੌਸ਼ਟਿਕ ਤੱਤ ਨੇ ਜਿਹੜੇ ਸਰੀਰ ਨੂੰ ਤੰਦਰੁਸਤ ਬਣਾ ਕੇ ਰੱਖਦੇ ਨੇ। ਦੂਜੇ ਨੰਬਰ ਤੇ ਵਾਲਾਂ ਲਈ ਬਹੁਤ ਫਾਇਦੇਮੰਦ ਨੇ, ਕਿਉਂਕਿ ਇਹਦੇ ਵਿੱਚ ਆਇਰਨ ਦੀ ਮਾਤਰਾ ਜ਼ਿਆਦਾ ਹੁੰਦੀ ਆ, ਵਿਟਾਮਿਨ ਈ ਦੀ ਮਾਤਰਾ ਹੁੰਦੀ ਆ। ਆਇਰਨ ਦੇ ਨਾਲ ਖੋਪੜੀ ਦੇ ਵਿੱਚ ਜਿਹੜਾ ਖੂਨ ਦਾ ਸਰਕਲ ਆ ਉਹ ਵਧੀਆ ਚੱਲਦਾ ਤੇ ਵਿਟਾਮਿਨ ਏ ਦੇ ਨਾਲ ਵਾਲ ਜਿਹੜੇ ਝੜਦੇ ਨੇ ਉਹ ਝੜਨੇ ਬੰਦ ਹੋ ਜਾਂਦੇ ਨੇ, ਵਾਲਾਂ ਦੀ ਗਰੋਥ ਵੀ ਵਧੀਆ ਹੁੰਦੀ ਆ। ਇਹਦੇ ਨਾਲ ਪਾਚਨ ਸ਼ਕਤੀ ਜਿਹੜੀ ਉਹ ਕਾਫੀ ਜ਼ਿਆਦਾ ਵਧੀਆ ਹੁੰਦੀ ਆ, ਕਿਉਂਕਿ ਇਹਦੇ ਵਿੱਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਜਿਹਦੇ ਨਾਲ ਪਾਚਨ ਸ਼ਕਤੀ ਠੀਕ ਰਹਿੰਦੀ ਆ। ਇਹਦੇ ਨਾਲ ਖੂਨ ਦੀ ਕਮੀ ਬਹੁਤ ਛੇਤੀ ਪੂਰੀ ਹੁੰਦੀ ਆ, ਕਿਉਂਕਿ ਇਹਨਾਂ ਦੇ ਵਿੱਚ ਆਇਰਨ ਤੇ ਫੋਲਿਕ ਐਸਿਡ ਹੁੰਦਾ ਜਿਹੜਾ ਆਪਣੇ ਖੂਨ ਦੇ ਪੱਧਰ ਨੂੰ ਵਧਾਉਂਦਾ ਤੇ ਖੂਨ ਦੀ ਕਮੀ ਪੂਰੀ ਹੁੰਦੀ ਆ। ਇਹਨਾਂ ਹੱਡੀਆਂ ਨੇ ਜਿਹੜੀਆਂ ਉਹ ਸਟੀਲ ਵਾਂਗੂ ਮਜ਼ਬੂਤ ਹੋ ਜਾਂਦੀਆਂ ਨੇ। ਕਿਵੇਂ ਹੁੰਦੀਆਂ ਨੇ? ਕਿਉਂਕਿ ਇਹਨਾਂ ਬੀਜਾਂ ਦੇ ਵਿੱਚ ਕੈਲਸ਼ੀਅਮ ਤੇ ਫਾਸਫੋਰਸ ਹੁੰਦਾ ਜਿਹੜਾ ਹੱਡੀਆਂ ਨੂੰ ਮਜ਼ਬੂਤ ਕਰਦਾ। ਜੇ ਕਿਸੇ ਦੀ ਹੱਡੀ ਟੁੱਟ ਜਾਂਦੀ ਆ ਨਾ, ਫ੍ਰੈਕਚਰ ਹੋ ਜਾਂਦੀ ਆ, ਤਾਂ ਉਹਨੂੰ ਵੀ ਬਹੁਤ ਛੇਤੀ ਰਿਕਵਰ ਕਰਦਾ ਇਹ। ਇੰਨੇ ਫਾਇਦੇਮੰਦ ਨੇ। ਜਿਗਰ ਦੀਆਂ ਬਿਮਾਰੀਆਂ ਲਈ ਬਹੁਤ ਫਾਇਦੇਮੰਦ ਨੇ, ਕਿਉਂਕਿ ਆਪਾਂ ਹਰ ਰੋਜ਼ ਖਾਂਦੇ ਹਾਂ, ਜਿਹੜੇ ਜ਼ਹਿਰੀਲੇ ਪਦਾਰਥ ਨੇ ਉਹਨਾਂ ਨੂੰ ਇਹ ਜਿਗਰ ਦੇ ਵਿੱਚੋਂ ਕੱਢ ਦਿੰਦਾ, ਜਿਹਦੇ ਨਾਲ ਜਿਗਰ ਆ ਜਿਹੜਾ ਆਪਣਾ ਠੀਕ ਰਹਿੰਦਾ ਤੇ ਮੈਟਾਬੋਲਿਜ਼ਮ ਨੂੰ ਵੀ ਇਹ ਠੀਕ ਰੱਖਦਾ। ਭਾਰ ਨੂੰ ਘਟਾਉਣ ਦੇ ਵਿੱਚ ਇਹ ਬਹੁਤ ਫਾਇਦੇਮੰਦ ਨੇ ਜਿਹੜੇ ਵਜ਼ਨ ਘਟਾਉਣਾ ਚਾਹੁੰਦੇ ਨੇ, ਕਿਉਂਕਿ ਇਹਦੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਆ, ਜਿਹਦੇ ਨਾਲ ਆਪਾਂ ਨੂੰ ਭੁੱਖ ਘੱਟ ਲੱਗਦੀ ਆ, ਆਪਾਂ ਭੁੱਖ ਨੂੰ ਕੰਟਰੋਲ ਕਰ ਲੈਂਦੇ ਹਾਂ, ਜਿਹਦੇ ਨਾਲ ਵਜ਼ਨ ਘਟਾਉਣ ਦੇ ਵਿੱਚ ਕਾਫੀ ਫਾਇਦੇਮੰਦ ਹੁੰਦਾ। ਇਹਦੇ ਨਾਲ ਆਪਣੀ ਜਿਹੜੀ ਚਮੜੀ ਆ ਉਹ ਕਾਫੀ ਸਿਹਤ ਸਿਹਤਮੰਦ ਰਹਿੰਦੀ ਆ, ਕਿਉਂਕਿ ਇਹਦੇ ਵਿੱਚ ਐਂਟੀਆਕਸੀਡੈਂਟ ਤੇ ਵਿਟਾਮਿਨ ਫ੍ਰੀ ਰੈਡੀਕਲਸ ਹੁੰਦੇ ਨੇ ਜਿਹੜੇ ਆਪਣੇ ਸਕਿਨ ਨੂੰ ਠੀਕ ਰੱਖਦੇ ਨੇ ਤੇ ਸਿਹਤਮੰਦ ਬਣਾ ਕੇ ਰੱਖਦੇ ਨੇ। ਇਹਦੇ ਵਿੱਚ ਊਰਜਾ ਬਹੁਤ ਜ਼ਿਆਦਾ ਹੁੰਦੀ ਆ। ਹਲੀਮ ਦੇ ਬੀਜਾਂ ਦੇ ਵਿੱਚ ਕਾਰਬੋਹਾਈਡਰੇਟਸ ਹੁੰਦੇ ਨੇ ਜਿਹੜੇ ਊਰਜਾ ਪ੍ਰਦਾਨ ਕਰਦੇ ਨੇ ਆਪਣੇ ਸਰੀਰ ਨੂੰ। ਆਪਾਂ ਗੱਲ ਕਰਦੇ ਹਾਂ ਹਲੀਮ ਦੇ ਬੀਜਾਂ ਨੂੰ ਆਪਾਂ ਆਪਣੇ ਖੁਰਾਕ ਦੇ ਵਿੱਚ ਕਿਵੇਂ ਐਡ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਰਾਤ ਨੂੰ ਇੱਕ ਚਮਚਾ ਪਾਣੀ ਦੇ ਵਿੱਚ ਹਲੀਮ ਦੇ ਬੀਜ ਭਿਉਂ ਕੇ ਰੱਖ ਦੇਣੇ ਨੇ।
ਤੇ ਸਵੇਰੇ ਉਹਨਾਂ ਦਾ ਖਾਲੀ ਪੇਟ ਸੇਵਨ ਕਰਨਾ, ਤੇ ਜਿਹੜੇ ਹਲੀਮ ਦੇ ਬੀਜ ਨੇ ਉਹ ਜੈਲੀ ਦੇ ਵਿੱਚ ਬਦਲ ਜਾਂਦੇ ਨੇ। ਦੂਜੇ ਨੰਬਰ ਤੇ ਤੁਸੀਂ ਇਹਦੀ ਖੀਰ ਬਣਾ ਕੇ ਖਾ ਸਕਦੇ ਹੋ ਦੁੱਧ ਦੇ ਵਿੱਚ, ਜਿਹਦੇ ਨਾਲ ਨੀਂਦ ਵੀ ਵਧੀਆ ਆਊਗੀ ਤੇ ਪਾਚਨ ਸ਼ਕਤੀ ਵੀ ਠੀਕ ਰਹੂਗੀ। ਤੀਜੇ ਨੰਬਰ ਤੇ ਇਹਦੇ 'ਚ ਗੁੜ ਤੇ ਘਿਓ ਬਣਾ ਪਾ ਕੇ ਇਹਦੇ ਤੁਸੀਂ ਲੱਡੂ ਬਣਾ ਕੇ ਖਾ ਸਕਦੇ ਹੋ। ਸਭ ਤੋਂ ਮੇਨ ਗੱਲ, ਜਿਹੜੀ ਔਰਤ ਗਰਭਵਤੀ ਆ ਜਾਂ ਬੱਚਾ ਦੁੱਧ ਪੀਂਦਾ ਜਾਂ ਕੋਈ ਮੈਡੀਸਨ ਖਾਂਦਾ, ਉਹ ਆਪਣੀ ਖੁਰਾਕ ਦੇ ਵਿੱਚ ਐਡ ਕਰਨ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣ। ਇਸ ਤਰ੍ਹਾਂ ਦੀ ਉਹ ਹੋਰ ਵੀਡੀਓ ਦੇਖਣ ਲਈ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।